ਹੁਣ ਅਸੀਂ ਜਾਣਾ ਉਸ ਦੁਕਾਨ ਤੇ। ਕੀ ਆ ਨਾਂ ਇਹਦਾ? ਰੈਗਰੋਸ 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 ਤੇ ਉੱਥੋਂ ਲੈਣਾ ਸਮਾਨ ਅਸੀਂ।
ਰਿਗਰੋਸ।
ਕੱਲ੍ਹ ਇਹ ਬੰਦ ਸੀ, ਇੱਕ ਸੰਡੇ ਨੂੰ ਖੁੱਲ੍ਹੀ ਹੁੰਦੀ ਆ, ਤਕਰੀਬਨ ਬੰਦ ਹੀ ਹੁੰਦੀ ਆ। ਹੁਣ ਤੇ ਉਧਰ ਵੀ ਆਪਾਂ ਪਿੱਛੇ ਜਾ ਕੇ ਵੇਖ ਕੇ ਆਵਾਂਗੇ ਜਿਹੜੇ ਛੱਤ ਤੇ ਰੱਖਣ ਵਾਲੇ ਝੂਲੇ ਆ। ਆਹ ਲੱਕੜ ਦਾ ਹੈ ਨਾ ਟੇਬਲ। ਅੱਛਾ, ਉਹ ਉਸ ਤਰ੍ਹਾਂ ਦੀ ਚੇਅਰ ਹੈ ਨਾ।
ਉਹ ਉਹ
ਹਾਂ,
ਹੂੰ।
ਫਿਰ ਉਹ ਵੇਖ ਲਈ ਚੇਅਰ ਵਾਸਤੇ ਉੱਪਰੋਂ
ਕਿਹੜੀ ਉਹ?
ਉਹ ਵਾਲੇ। ਹਾਂ, ਕਿੰਨਾ ਆਪਣਾ ਟੇਬਲ ਟੂਬਲ ਆਪਾਂ ਵੇਖ ਆਏ ਤੁਰ ਕੇ ਆ ਆ ਗਏ, ਮੈਨੇ ਫੇਰ ਵੀ ਨੀ ਕਿੰਨਾ ਉੱਚਾ ਨਾਪ ਨਹੀਂ ਲਿਆ ਹਨਾ।
ਮਿਣਿਆ ਫੇਰ ਵੀ ਨਹੀਂ ਨਾਪ ਆਪਾਂ ਲੈਣੇ।
ਨਾਲ ਤਾਂ ਉਹ ਲੈ ਗਈ ਨਾਪ ਤੇ ਨਾਲੇ ਉਹ ਬਾਬਿਆਂ ਦੇ ਜਿਹੜੇ ਕਮਰਾ ਫੋਟੋਆਂ ਲਾਉਣੀਆਂ ਨੇ ਉੱਥੇ ਵੇਖ ਲਈਏ, ਉਹ ਨਾਪ ਲੈ ਲਈ, ਨਾਪ ਲੈ ਕੇ ਆਈ। ਤੇ ਮੈਂ ਉੱਧਰ ਮੈਂ ਵੇਖਾਂ ਕਿਸ ਹਿਸਾਬ ਨਾਲ ਲੋਕ ਆਉ। ਅਲਮਾਰੀਆਂ ਤਾਂ ਜਿਵੇਂ ਆਹ ਵੀ ਆ, ਇਹ ਵੀ ਆ। ਜੇ ਆਪਾਂ ਉਹਦੇ ਬਣਿਆ ਤਣਿਆ ਐ ਕਰ ਲਈਏ ਹਨਾ, ਪਰ ਵੱਡੀ ਫੋਟੋ ਨਹੀਂ ਨਾ ਫਿੱਟ ਹੋਣੀ, ਵੀ ਬਣੀ ਤਾਂ ਨਹੀਂ ਐ ਅਲਮਾਰੀਆਂ ਲਾ ਲਈਏ ਵਿੱਚ ਫੋਟੋਆਂ ਸਭ, ਪਰ ਫਿਰ ਅਸੀਂ ਨਹੀਂ ਫੇਰ ਵੀ ਨਹੀਂ ਆਉਣਾ, ਫਿਰ ਧੂਪ ਜੋਤ ਕਰਿਆ ਕਰਾਂਗੇ ਫੇਰ ਹਨਾ।
ਹੂੰ।
ਉੱਪਰ ਇਹ ਕਾਲਾ ਵੀ ਖੁੱਲ੍ਹਾ ਹੀ ਲੈਣਾ ਪੈਣਾ ਸਿਸਟਮ, ਜਾਂ ਫਿਰ ਬਣਵਾਉਣਾ ਪੈਣਾ। ਦੇਖਿਆ ਜਿਵੇਂ ਐ ਜਿਹੀ ਚੀਜ਼ ਵੀ ਐਂ ਵੀ ਫਿੱਟ ਆ ਸਕਦੀ ਆ ਉੱਥੇ, ਉੱਪਰ ਫੋਟੋਆਂ, ਉੱਪਰ ਧੂਫ ਤੇ ਵਿੱਚ ਨਾਲੇ ਤਾਂ ਗੁਟਕਾ ਸਾਹਿਬ ਰੱਖੇ ਜਾ ਸਕਦੇ ਆ ਤੇ ਨਾਲੇ ਅਹ ਜਿਵੇਂ ਧੂਫ ਦਾ ਸਮਾਨ, ਜੋਤ ਦਾ ਘਿਓ। ਆ ਆ ਇਹ ਚੀਜ਼ ਨਾ ਠੀਕ ਬੈਠੂਗੀ।
ਇਹਦੇ ਨਾਲ ਦੀ ਤਾਂ ਫਿਰ ਹੈਗੀ ਆ, ਆਪਾਂ ਕੰਧ ਨਾਲ ਲਾਉਣੀ ਆ। ਇਹ ਤਾਂ ਭੁੰਜੇ ਆ ਗਈ।
ਤੇ ਦੇਖੋ ਉੱਪਰ ਤਾਂ ਆਪਣੀ ਵੱਡੀ ਫੋਟੋ ਆ ਜਾਣੀ ਹੈ। ਜਿਵੇਂ ਆਹ ਚੀਜ਼ ਵੀ ਆ, ਆਹ ਜਿਵੇਂ ਕੰਧ ਨਾਲ ਲੱਗ ਗਈ ਹਨਾ,
ਹੂੰ ਪਰ ਇਹਦੇ ਉੱਤੇ ਗੱਦੀ ਹੈ ਨਾ, ਇੱਕ ਪੰਗਾ ਥੋੜੀ ਹੈ।
ਇਹਦੇ ਉੱਪਰ ਗੱਦੀ ਆ ਤੇ ਉਹ ਬਿਨਾਂ ਗੱਦੀ ਤੋਂ।
ਜਿਵੇਂ ਆ ਵੀ ਸਟੂਲੀ ਆ, ਇਹ ਸਟੂਲੀ ਆ,
ਹਾਂ ਤੇ ਆਪਾਂ ਨੂੰ ਤਾਂ ਉੱਪਰ ਹੀ ਚਾਹੀਦੀ ਆ, ਉੱਪਰ।
ਇਹਦੇ ਪੈਰ ਆ ਥੱਲੇ,
ਤੇ ਪੈਰਾਂ ਨੂੰ ਆਪਾਂ ਨੂੰ ਕੀ ਹੁੰਦਾ?
ਤੇ ਪੈਰੋਂ ਹੀ ਲਮਕਾ ਦੇਂਗੀ ਥੱਲੇ।
ਉਹ ਸੱਚ ਲਮਕਾਉਣ ਨੂੰ ਕਹਿੰਦੇ। ਤੇ ਆਪਾਂ ਗੱਦੀ ਲੈ ਜੂਗੀ। ਆਹ ਦੇਖੋ ਇਹ ਦਰੀਆਂ ਆਈਆਂ ਪਈਆਂ ਮੈਟ ਟੈਪ ਦੀਆਂ, ਆਹ ਤਾਂ ਪੂਰੀ ਹੋਈ ਦਰੀ ਹੋਈ ਆ। ਲੈ ਦੇਖੀ ਗਰਮੀ 'ਚ ਜਿਵੇਂ ਹੁਣ ਆਏ ਦੋ ਦਰੀਆਂ ਲਈਆਂ ਹੋਣ, ਜਿਵੇਂ ਮੰਜੇ ਲੈਣੇ ਆ ਨਾ, ਚਾਦਰਾਂ ਉੱਪਰ ਵਿਛਾ ਕੇ। ਤੇ ਆਹ ਤਾਂ ਪੂਰੀਆਂ ਖੁੱਲੀਆਂ ਡੁੱਲੀਆਂ ਦਰੀਆਂ।
ਏਦਾਂ ਹੀ ਆ, ਘਰੇ ਪਾਉਣ ਸੱਤਰ ਲਾਏਗੀ।
ਇਹ ਤੋਂ ਸੱਤਰ ਰੁਪਏ ਲਾਵਾਂਗੇ ਤੇ ਇੰਡੀਆ ਤੋਂ ਕੋਰੀਅਰ ਕਰਾਵਾਂਗੇ।
ਹਾਂ,
ਦੋ ਦੋ ਪੇਟੀਆਂ ਭਰੀਆਂ ਪਈਆਂ ਦਰੀਆਂ ਦੀਆਂ।
ਅੱਛਾ, ਆਪਾਂ ਕੀ ਲੈਣਾ ਆਏ ਸੀ?
ਆਪਾਂ ਹੁਣ ਉਹੀ ਇੱਕ ਤਾਂ ਨਾਪ ਲੈ ਕੇ ਨਹੀਂ ਆਏ ਆਪਾਂ, ਤੁਰ ਤੁਰ ਆਏ ਇੱਧਰ ਨਹੀਂ ਸਿੱਧਾ, ਹੁਣ ਨਾਪ ਲੈ ਕੇ ਆਈਏ। ਰੰਗ ਕਿਹੜਾ ਲੈਣਾ? ਵਾਈਟ। ਤੇ ਨਾਲੇ ਜਿਹੜਾ ਘਰੇ ਪਿਆ ਵਾ ਉਹ ਥੋੜਾ ਵਾ।
ਉਹ ਤਾਂ ਥੋੜਾ।
ਚਲੋ ਫਿਰ ਦੇਖ ਲਓ ਰੰਗ ਤੁਸੀਂ, ਮੈਂ ਚੁੱਕ ਕੁਛ ਹੋਰ ਵੇਖ ਲੈਂਦੀ। ਚੱਲ ਟਾਈਮ ਨਾ ਖਰਾਬ ਕਰੋ, ਜਿਹੜੀ ਬਾਲਟੀ ਚੁੱਕਣੀ ਚੁੱਕ ਲਓ ਤੇ ਆ ਜਾਓ, ਕਿਉਂਕਿ ਉੱਧਰ ਕੰਮ ਬਹੁਤ ਪਿਆ ਵਾ। ਆ ਕਿਚਨ ਆ,
ਹੂੰ
ਕਿਚਨ ਆ
ਕਿਚਨ ਦੀਆਂ ਫੱਟੀਆਂ।
ਫੱਟੀਆਂ। ਆਪਾਂ ਨਾ ਬਾਅਦ ਚ ਜਿਵੇਂ ਆਪਣੇ ਬਾਹਰ ਆ ਇਦਾਂ ਦੀ ਸੈਲਫ ਲਿਆ ਕੇ ਲਿਜਾ ਕੇ ਲਾਵਾਂਗੇ ਪੱਥਰ ਦੀ, ਹਨਾ।
ਹੂੰ ਅੱਛਾ, Pittura uso interno. ਆਹ ਲੈ ਲਓ,
ਇੱਕ ਬਾਲਟੀ ਲੱਗ ਜੂ, ਛੋਟੀ ਹੈ ਨੀ।
Due interno.
ਆਹ ਤੇ ਪਈਆਂ ਇਹ ਇਹ ਪਰ ਦੂਜੇ ਖੁੱਲੇ ਆ ਨਾ। ਆਹ ਤੇ ਪਈ ਬੋਲਦੇ ਨੇ ਇੱਕ, ਆਹ ਦੇਖਿਆ,
ਹੂੰ ਇਹ ਤਰ੍ਹਾਂ ਰੂਮ ਕਰਨਾ ਲਿਆਈ ਮਿਲਦੀ ਹੈ।
ਇਹ ਤਾਂ ਰੰਗ ਰੁੰਗ ਆਪਾਂ ਕਰ ਸਕਦੇ। ਚੱਲ ਆ ਜਾਓ ਫਿਰ, ਬਾਹਰ ਵੀ ਵੇਖਣਾ ਹਜੇ। ਇੱਧਰ ਵੀ ਪਿਆ ਹੁੰਦਾ ਨਾ ਸਮਾਨ ਇਹਨਾਂ। ਅਸੀਂ ਹੁਣ ਫਿਰ ਇੱਧਰ ਆ ਗਏ, ਨਾਲ ਇਹਨਾਂ ਨੂੰ ਨਾਲ ਲੈ ਕੇ ਫਿਰ ਜਾਵਾਂਗੇ ਉੱਧਰ। ਮਾਰਤੇ ਪਹਿਲ ਹੱਲ ਮਾਰਿਆ।
ਗੋਰਾ ਹੀ ਆਇਆ ਕੱਲਾ। ਦੂਜੇ ਮੈਂ ਕਿਹੜਾ ਇਹਨੂੰ ਸੌਂਦਾ ਹੋਣਾ ਵਿਚਾਰੇ ਨੂੰ।
ਆਹ ਹੱਚ ਉਹਨੂੰ ਮੁੱਲ ਨੂੰ ਆਵਾਜ਼ ਦੇ ਕੇ ਉਹਨੂੰ ਬੂਟ ਫੜਾ ਦੇ। ਆ ਮੁੱਲ ਬੂਟ ਲੈ ਅੱਜ।
ਵਿਖਾਇਓ ਕਿਹੋ ਜਿਹੇ ਲਿਆ ਕੰਮ ਵਾਲੇ ਕਿ ਵੈਸੇ?
ਉੱਤੇ ਪਾਉਣ ਨੂੰ।
ਹਾਂ, ਸੋਹਣੇ ਆ ਨਾ।
ਹੂੰ।
ਅੱਛਾ,
ਵੜਿਆ ਤਾਂ ਮੈਂ ਸੀ ਬੂਟ ਲੈਣ, ਮੈਨੂੰ ਤਾਂ ਮਿਲੇ ਨੀ ਗੇ।
ਬੋਲ ਲੈ ਲਈ।
ਅਸੀਂ ਮੋਲੂ ਨੂੰ ਲੱਭੀ ਜਾਈਏ, ਮੋਲੂ ਬੂਟ ਬਾਟ ਖਰੀਦ ਕੇ ਬਾਅਦ ਚ ਗਵਾਚ ਗਿਆ।
ਅੱਛਾ, ਦੂਜੇ ਆਉਂਦੇ ਆ ਗੋਰੇ? ਤੇਰਾ ਮਾਸੜ ਆ ਗਿਆ? ਫੇਰ ਨੀ ਸੁਣਨਿਆ ਹੋਣਾ। ਮਾਸੜ ਆ ਗਿਆ ਤੇਰਾ?
ਨਹੀਂ ਨਹੀਂ ਮਾਮੀ ਜੀ, ਉਹ ਨਹੀਂ ਆਏ।
ਮਾਸ ਮਾਮਾ ਨਹਾਈ ਜਾਂਦਾ।
ਹਾਂਜੀ।
ਚਲੋ ਆ ਜਾਊਗਾ ਫਿਰ ਉਧਰ। ਮੋਲੂ ਦਾ ਵੀ ਉਹ ਤਾਂ ਹਜੇ ਟਾਈਮ ਪਿਆ ਕਿੰਨੇ, ਪਰ ਨਹੀਂ, ਪੰਜ ਤਾਂ ਵਜੇ ਗਏ।
ਹਾਂਜੀ, ਨਹੀਂ, ਮੋਲੂ ਮੈਂ ਪੁੱਛਿਆ ਸੀ, ਮੋਲੂ ਕਹਿੰਦਾ ਸੀਗਾ ਸ਼ਾਇਦ ਸਾਢੇ ਪੰਜ ਵਜੇ ਜਾਣਾ ਬਈ, ਮੈਸੇਜ ਹਜੇ ਆਇਆ ਨਹੀਂ।
ਆ ਹਾਂ, ਉਹਨੇ ਟਾਈਮ ਨਾਲ ਜਾਣਾ ਹੋਣਾ ਨਾ। ਚਲ ਕੋਈ ਨਾ, ਕੋਈ ਨਾ। ਉਹਨੇ ਇੱਥੇ ਸਾਈਕਲ ਖੜਾਇਆ ਸੀਗਾ ਪੈਂਚਰ ਲਾਉਣ ਨੂੰ, ਉਹ ਲੈਣ ਆਏ। ਬਣ ਗਿਆ? ਸਾਈਕਲਾਂ ਵਾਲੀ ਆ ਨਾ ਦੁਕਾਨ।
Gonfiare con la pompa piccolina, perché qua non si entra.
Quella deve andare alla gommista, questa ho una pompa. Se può comprarti una pompa?
Sì. Ce l'hai qua.
Ah,
ਬੱਦਲ ਫੇਰ ਬਹੁਤ ਹੋ ਗਿਆ ਅੱਜ, ਦਿਨੇ ਧੁੱਪ ਸੀਗੀ।
Piccoli. No, non entra.
e devi cambiare la parte davanti.
Non, non ne viene qualcosa.
ਤੈਨੂੰ ਹਿਸਾਬ ਆ ਪੈਂਟ ਦੇ ਵਾਲੇ ਦਾ?
ਦਸ ਰੁਪਏ ਨਹੀਂ ਖੁੱਲੇ ਹੈਗੇ ਨਾ?
ਦਸ ਸੌ ਪੰਜ ਤੇ ਵੀਹ ਆ, ਪੰਜ ਹੈਗੇ ਆ ਪਰਸ ਦੀ ਬਾਹਰਲੀ ਜੇਬ ਚ ਵੀਹ ਹੀ ਦੇ ਦਿਓ ਨਾ, ਪੰਜ ਮੁੜ ਜਾਣਗੇ।
ਪੰਦਰਾਂ ਚਾਹੀਦੇ ਆ। ਕੌਣ ਕਰ ਲਈ?
ਔਨ ਕਰ ਲੈ ਬੰਟੀ।
ਕਿੱਥੋਂ ਆਉਣਾ ਏ? ਇੱਦਾਂ ਲੈ ਜਾਣਾ ਵਾ।
ਕਿਉਂ ਏਦਾਂ?
ਜ਼ਰੂਰ ਆਏ ਲੈ ਜਾਣਾ ਤੂੰ ਪੈਡਲ ਮਾਰਨ।
ਤੇ ਜ਼ਿਆਦਾ ਸਪੀਡ ਨਾ ਫੜ ਜਾਏਂਗੇ ਤੇ ਮੀਡੀਅਮ ਨਾਰਮਲ ਕਰ ਲਓ।
ਬੰਟੀ ਮੇਰੇ ਵਰਗਾ ਜੇ ਇਹਨੂੰ।
ਉਹ ਬ੍ਰੇਕਾਂ ਦੇ ਪਿਆ।
ਵਿਚਾਲੜੀ ਚ ਪਏ ਆ, ਵੀਹ ਹੀ ਦੇ ਦਿਓ ਨਾ ਪੰਜ।
ਭੱਜ ਗਿਆ।
ਬੰਟੀ ਧਿਆਨ ਨਾਲ। ਹੁਣ ਇੱਧਰ ਕੱਟੀ ਕੱਸੀ ਜਾਂਦੇ ਲਾਈਟਾਂ ਤੇ ਮੈਂ ਤੇ ਗੋਰਾ ਲੱਗੇ ਉਧਰ ਭਾਂਡੇ ਟਿਕਾਉਣ ਕਿਚਨ 'ਚ। ਆਹ ਵੀ ਲੈ ਕੇ ਭਲੇ ਆਪਾਂ ਛੱਡ ਲਈਏ। ਭਾਂਡੇ ਆ ਲਿਆ ਦੋ ਸਾਨੂੰ ਭਾਂਡੇ ਵਾਲਾ। ਹੂੰ, ਅੱਛਾ, ਰੇੜੇ ਤੇ ਜਾਊਗਾ ਭਾਂਡੇ, ਰੇੜੇ ਤੇ ਕੱਚ ਦੇ ਆ ਉਹ, ਟੁੱਟ ਨਾ ਜਾਣ।
ਆਹ ਤਾਂ ਹੋ ਗਿਆ ਵਿਹਲਾ ਨਾ, ਇਹਦੇ ਵਿੱਚ ਹੁਣ ਕੱਢਣਾ ਕੱਚ ਵਾਲਾ। ਫੇਰ ਅਸੀਂ ਰੱਖ ਦਿੰਦੇ ਹਾਂ, ਫਿਰ ਸਾਰਾ ਪਤਾ ਲੱਗ ਜੂ ਕਿੰਨੇ ਕਿੰਨੇ ਬਰਤਨਾਂ ਦੀਆਂ ਕੁੱਜੀਆਂ। ਸਾਡੇ ਇੱਕ ਬਾਹਰ ਵੀ ਆ ਨਾ ਉਹ ਬਾਰੀ, ਉਹ ਭਾਂਡੇ ਉੱਧਰ ਰੱਖ ਦਾਂਗੇ ਜਿਹੜੇ ਆ ਬਾਹਰੋਂ ਗਲਾਸਾਂ ਗਲੂਸਾਂ ਨਹੀਂ ਚਾਹੀਦੇ ਬਾਹਰ ਦੇ ਕਿਤੇ, ਇਹ ਤਾਂ ਮੇਨ ਮੇਨ ਹੀ ਰੱਖਾਂਗੇ ਸਾਫ਼ ਕਰਕੇ।
ਹਾਂਜੀ।
ਤੁਸੀਂ ਦੋਨੇ ਉੱਥੇ ਲੱਗੇ ਬੈਠੇ ਆ, ਇੱਕ ਬਾਹਰ ਵੀ ਉਹ ਕਰ ਲਿਓ ਫਿਰ ਆਹ ਟੇਪਾਂ ਟੂਪਾਂ ਜਿਹੀਆਂ ਲਾਉਣੀਆਂ ਸੀ।
ਹਾਂਜੀ ਹਾਂਜੀ।
ਬਿੰਦਰ ਤੂੰ ਫਰੀ ਆ?
ਵਿਹਲੇ ਵਿਹਲੇ ਹੀ ਤੇ ਵਿਹਲੇ ਹੀ ਆ।
ਆਹੋ ਆਹੋ, ਟੇਪਾਂ ਟੂਪਾਂ ਲਾ ਦੋ ਬਾਹਰਲੇ ਉਹਦੇ ਵਿੱਚੋਂ, ਉੱਤੋਂ ਬਾਹਰਲੀ ਬਾਰੀ ਹੈ ਜਿਹੜੀ।
ਬੰਦ ਕਰ ਦੀ ਇਹਨੂੰ।
ਹਾਂ, ਬੰਦ ਕਰ ਦੋ ਸੀ। ਕਸਿਆ ਗਿਆ ਬੈੱਡ। ਇਹ ਥ- ਦੂਜਾ ਸੈਂਟਰ ਤੇ ਜਿਹੜੇ ਉਹ ਪਲੱਗ ਆ ਚਾਰਜ ਵਾਲੇ ਸਟੂਲੀਆਂ ਵਾਲੇ।
ਉਹ ਇੱਥੇ ਆ ਤੇ ਔਰ ਚੱਕਾ ਜਾਊ ਤੇ ਸਾਈਡ ਨਹੀਂ ਕਰਨਾ ਭਾਈ।
ਹਜੇ ਤਾਂ ਹਾਂ ਫਿਰ ਹੋਊ। ਹਜੇ ਉਹ ਪਾਵੇ ਜੇ ਵੀ ਲਿਆਉਣੇ ਆ ਥੱਲੇ, ਉੱਚੇ ਕਰਨੇ ਆ ਨਾ ਇਹ, ਫਿਰ ਥੱਲੇ ਝਾੜੂ ਝੂੜੂ ਲੱਗ ਜਾਂਦਾ ਬੈੱਡ। ਉਹ ਅਸੀਂ ਵੇਖ ਕੇ ਆਏ ਸੀ ਅੱਜ। ਗੱਤੇ ਦਿਖਾਇਆ ਸੀ ਨਾ ਕਿਚਨ ਤਾਂ ਕੇਰਾਂ ਬਣ ਗਿਆ ਵਧੀਆ, ਪੋਚਾ ਲਾਤਾ ਤੇ ਹੁਣ ਉੱਥੇ ਟੇਬਲ ਟਕਾ ਦੇਣਾ, ਕਿਉਂਕਿ ਹਜੇ ਕੰਮ ਪਿਆ ਨਾ ਕਿਚਨ ਦਾ ਬਹੁਤ। ਇਹਦਾ ਪਿਆ ਹਜੇ ਅੰਗੀਠੀ ਆ ਜਿਹੜੀ। ਇੱਧਰ ਬਸ ਬੈੱਡ ਵੀ ਕੱਸਿਆ ਗਿਆ ਤੇ ਪੇਟੀ ਬੈੱਡ ਆ ਨਾ।
ਉੱਧਰ ਨੂੰ ਕਰੋ, ਉੱਧਰ ਕਰ
ਭਾਈ ਪਹਿਲਾਂ ਐਨੂੰ ਕਰ ਲਈਏ, ਉਧਰ ਨੂੰ ਕਰਾਂਗੇ।
ਹੁਣ ਉੱਧਰ ਕਰਨਾ।
ਹੁਣ ਵੀ ਥੱਲੇ ਵਧੀਆ ਹੋ ਥੱਲੇ ਪਿਆ। ਇੱਧਰ ਬਸ ਲਾਈਟਾਂ ਦੀ ਵੀ ਫਿਟਿੰਗ ਹੋ ਗਈ।
ਪਹਿਲਾਂ ਆਪਾਂ ਹੁਣ ਲੈ ਕੇ ਆਉਣਾ ਹੀ ਆ ਸਮਾਨ, ਮੈਨੂੰ ਤਾਂ ਕਾਫੀ ਆ ਸਮਾਨ ਲਿਆ ਲਿਆ ਆ ਤਾਂ ਐਂ ਨਹੀਂ ਚੱਕਣ ਨੂੰ।
ਤੇ ਲਾਈਟਾਂ ਤੁਸੀਂ ਕਲਰ
ਇਹ ਜੀ ਵੀ ਸੀਮੈਂਟ ਨਾਲ ਕਰਕੇ ਗੰਦ ਪੈਣਾ ਟੈਲਾਂ ਉੱਤੇ।
ਹਾਂ, ਹਜੇ ਉਹਨਾਂ ਨੇ ਵਿਛਾਇਆ ਵਾ, ਇਹ ਨਹੀਂ ਹਜੇ ਚੁੱਕਿਆ ਜਾਣਾ।
ਥੱਲੇ ਉੱਧਰ ਵੀ ਆਪਾਂ ਵੀ ਸਮਾਨ
ਹਜੇ
ਅਜੇ ਪੱਥਰ ਵਾਲੇ ਪਤਾ ਨਹੀਂ ਕਦੋਂ ਆਉਣੇ ਆ, ਪਰ
ਲੈ ਕੇ ਆਏ।
ਟਾਈਲ ਪੱਥਰ ਪੁੱਥਰ ਲੱਗ ਕੇ ਨਾ ਫੇਰ ਸਫਾਈ ਹੋਣੀ ਆ, ਹਜੇ ਤਾਂ ਮੇਨ ਥੱਲੇ।
ਕੱਲ ਨੂੰ ਹੀ ਆ ਜਾਣਗੇ।
ਨਹੀਂ ਨਹੀਂ ਬੋਲਦੇ ਨਾ, ਉਹਨਾਂ ਨੇ ਵਿਛਾਇਆ ਵਾ, ਫੇਰ ਉਹਨਾਂ ਦਾ ਐਂ ਥੋੜੀ ਚੁੱਕਾਂਗੇ।
ਉਹਨਾਂ ਨੇ ਤਾਂ ਰੰਗ ਤੋਂ ਵਿਛਾਇਆ ਸੀ।
ਆ ਕੀ ਪੌੜੀ ਨਹੀਂ ਸੈਟਿੰਗ ਕਰਨੀ ਕੋਈ?
ਫਿਰ ਕੱਲ੍ਹ ਨੂੰ ਉਹਨਾਂ ਨੇ ਆਉਣਾ ਹੀ ਆ, ਪੁੱਛ ਕੇ ਉਹਨਾਂ ਤੋਂ ਚੁੱਕ ਦਾਂਗੇ ਫਿਰ।
ਆਹ ਪੌੜੀਆਂ ਨਹੀਂ ਨਾ ਇਹ ਮੇਰੇ ਹਿਸਾਬ ਨਾਲ ਉਹਨੇ ਕਰਨੀਆਂ, ਇਹ ਹੌਲੀ ਹੌਲੀ ਕਰੂਗਾ,
ਹੌਲੀ ਹੌਲੀ
ਹੌਲੀ ਹੌਲੀ
ਹੌਲੀ ਹੌਲੀ ਕੰਮ ਆ ਜਾਊਗਾ।
ਇਹ ਪਲਾਸਟਰ ਕਰਨੇ ਆ ਕਿ ਟਾਇਲ
ਪੱਥਰ
ਨਹੀਂ
ਲਾਉਣੀ ਤੇ ਆ?
ਲਾਉਣਾ।
ਨਹੀਂ, ਉੱਤੇ ਪੱਥਰ ਲਾਉਣਾ।
ਪੱਥਰ
ਹਜੇ ਹੋਰ ਹੌਲੀ ਚਾਹੀਦੀ ਆ ਉਹਨੂੰ, ਚਾਰ ਪੰਜ ਮਹੀਨੇ ਹੋ ਗਏ ਆ।
ਆ ਨਹੀਂ ਚਾਹੀਦੀ ਇੱਥੇ ਕਰ ਲਈਏ।
ਆਹ ਟਾਈਲਾਂ ਜਿਹੀਆਂ ਤਾਂ ਭਲੇ ਚੁੱਕ ਦੋ, ਟਾਈਲਾਂ ਚੁੱਕ ਦੋ।
ਉਹੀ ਮੈਂ ਕਹਿੰਦਾ ਮੇਰਾ ਸਾਈਡਾਂ ਤੇ।
ਆ ਆ ਗਿਆ ਮੇਰਾ ਬ੍ਰਦਰ ਚਾਹ ਲੈ ਕੇ।
ਉੱਪਰੋਂ ਕਰ ਮੈਂ
ਚਾਹ ਕਾਫੀ
ਦੋਨੋਂ
ਕਾਫੀ।
ਕਾਫੀ ਚਲ ਪੀ ਲੈ।
ਐਸੇ ਸਹੀ ਹੈ।
ਹੁਣ ਦਰਵਾਜ਼ਾ ਕਸੀ ਜਾਂਦੇ ਕਰਤਾ ਸੀ ਤਾਂ ਕੁਛ
ਹਾਂ, ਮੈਂ ਪਰੇ ਕਦੇ ਕਰੇ
ਇਹ ਕਰਕੇ ਨਹੀਂ ਗਏ
ਵੇਲਾ ਕੀ
ਲਾਇਆ ਨੂੰ ਇੱਧਰ ਮੂੰਹ
ਆ?
ਹਾਂ।
ਦਰਵਾਜ਼ਾ ਕੱਸ ਕੇ ਤਾਂ ਗਏ ਸੀ ਇਹ।
ਇਹ ਨਹੀਂ, ਇਹ ਫਿਰ ਲਾ
ਨਿਕਾਸ ਕੇ
ਇਹ ਲਾ ਲਿਆ ਨਾ।
ਲਿਆ ਸੀ ਉਹਨਾਂ ਨੇ।
ਕਿਉਂ?
ਉਹ ਹਵਾ ਨਾਲ ਵੱਜਦਾ ਸੀ ਵਾਰ ਵਾਰ।
ਕਿਵੇਂ ਰਿਹਾ ਅੱਜ ਦਾ ਕੰਮ ਦਾ ਦਿਨ? ਕਿੰਨੇ ਵਜੇ ਆ ਗਿਆ ਸੀ?
ਵਧੀਆ, ਚਾਰ ਹੀ ਵਜਾ ਦੇ ਤੇ ਪੌਣੇ ਚਾਰ ਹੀ।
ਟਾਈਮ ਲੱਗ ਹੀ ਜਾਂਦਾ। ਤੇ ਆਪਾਂ ਕਿਹੜੇ ਕਿਹੜੇ ਕਾਫੀ ਵਾਲੇ ਆ? ਤਿੰਨੇ ਆਪਾਂ ਤਿੰਨੇ।
ਐਸ ਵੇਲੇ ਕਿਹਨੇ ਕਾਫੀ ਪੀਣੀ?
ਤਿੰਨੇ ਚਾਰ ਆਏ ਹੋ ਗਏ ਪੀਣਾ ਕਿ ਨਹੀਂ ਪੀ ਲਈ।
ਉਹ ਕਿੱਥੇ ਆ?
ਲੈ ਉਹਨਾਂ ਤੇ ਕਾਫੀ ਪੀ ਲੈਣ। ਅਨਮੋਲ ਚਲਿਆ ਗਿਆ ਸੀ?
ਘਰੇ ਹੀ ਸੀ ਅੱਜ ਤਾਂ।
ਅੱਜ ਬਣਾਉਣਾ ਬਣਾਉਣਾ ਕੀ ਆ ਉੱਥੇ ਸ਼ਾਮ ਨੂੰ?
ਆਲੂ ਮਟਰ ਬਣਾ ਲਏ।
ਬਣਾ ਲੈ ਕੌਣ ਬ- ਬਣਾ ਕੇ ਆਇਆ ਤੂੰ?
ਹੂੰ। ਨਹੀਂ, ਇਹ ਇਹਨੇ ਬਣਾਤੇ ਸੀ ਬੰਟੀ ਨੇ।
ਅੱਛਾ, ਇਹ ਫਿਰ ਪੈ ਗਏ ਪਤਾ।
ਮੈਂ ਤਾਂ ਆ ਕੇ ਹੁਣ ਹੀ ਰੋਟੀਆਂ ਖਾਧੀਆਂ।
ਅੱਛਾ ਅੱਛਾ, ਪਤਾ ਮੈਂ ਵੀ ਆਖਿਆ ਤੂੰ ਤਾਂ ਲੇਟ ਆਇਆ।
ਮੋਲੂ ਨੇ, ਮੋਲੂ ਖਾ ਕੇ ਗਿਆ।
ਹੂੰ।
ਇਹ ਚ ਮੈਂ ਚਾਹ ਲੈ ਕੇ ਜਾਣਾ ਹੈ।
ਅੱਛਾ, ਤੂੰ ਚਾਹ ਲੈ ਕੇ ਜਾਣਾ? ਹਾਂ, ਫਿਰ ਇਹ ਹੁਣ ਲੈ ਕੇ ਆਈ।
ਤੇ ਇਹ ਨਾ ਦੂਜਾ ਸਿਮਰੇ, ਅਹ, ਤੜਕੇ ਪੰਜ ਵਜੇ ਮੈਂ ਚਾਹ ਕਰਦਾ, ਸਾਢੇ ਚਾਰ ਪੰਜ ਵਜੇ, ਤੇ ਗਿਆਰਾਂ ਵਜੇ ਮੂੰਹ ਨਹੀਂ ਲੱਗਦਾ ਹੁੰਦਾ।
ਹਾਂ। ਗਰਮ ਦੇ ਵਧੀਆ ਚ ਹੁੰਦੀ ਆ ਨਾ। ਹੁਣ ਜਿਹੜਾ ਮੈਂ ਉਹ ਮੰਗਵਾਇਆ ਵਾ।
ਨਹੀਂ, ਦਵਿੰਦਰ ਦੀ ਵੀ ਮਿਲਟਨ ਦੀ ਹੈ।
ਅੱਛਾ।
ਉਹ ਤੇ ਲਿਖਿਆ ਤਾਂ ਮਿਲਟਨ, ਖਣੀ ਤਾਂ ਉਹ ਡੁਪਲੀਕੇਟ ਆ।
ਡੁਪਲੀਕੇਟ। ਉਹ ਜਿਹੜੇ ਮੈਂ ਹੁਣ ਟਿਫਨ ਮੰਗਵਾਇਆ, ਮੈਂ ਹੁਣ ਛੇ ਵਜੇ ਦੇਖ ਲਾ ਪਾ ਕੇ ਲੈ ਜਾਂਦੀ ਆ, ਉਹਦੇ ਵਿੱਚ ਗਰਮ ਕਰਕੇ ਸਬਜ਼ੀ ਜਾਂ ਦਾਲ।
ਮੇਰਾ ਟਿਫਨ।
ਤੇ ਜਦੋਂ ਮੈਂ ਰਾਤ ਨੂੰ ਪੌਣੇ ਕੁ ਸੱਤ ਸੱਤ ਵਜੇ ਉੱਥੇ ਰੋਟੀ ਖਾਂਦੀ ਆ ਤੇ ਦਾਲ ਸਬਜ਼ੀ ਪੂਰੀ ਗਰਮ ਹੁੰਦੀ ਆ, ਜਿਵੇਂ ਹੁਣ ਗਰਮ ਕੀਤੀ ਆ। ਹੁਣ ਮੈਂ ਲੈ ਕੇ ਆਈ ਹਾਂ ਜਿਹੜਾ।
ਅੱਛਾ,
ਹਾਂ, ਉਹਦੇ ਨਾਲ ਹਰਪ੍ਰੀਤ ਤੇ ਸਿਮਰਨ, ਉਹ ਬਹੁਤ ਸੋਹਣਾ ਟਿਫਨ ਆ।
ਹਾਂ, ਆਹ ਪੱਥਰ ਤੇ ਨਾ ਪਾਣੀ ਜਾਵੇ ਹਨਾ, ਕਿਉਂਕਿ ਫਿਰ ਇਹਦਾ ਆਹ ਪੱਥਰ ਆ ਨਾ, ਖਰਾਬ ਹੋ ਜੂ।
ਕਿਹੜਾ ਪੱਥਰ?
ਆਹ ਆਹ ਪੱਥਰ ਨਹੀਂ, ਲੱਕੜ ਆ, ਲੱਕੜ ਆ ਬਾਕੀ।
ਕਿਆ? ਇਹ ਉਹ ਲੱਕੜਾਂ ਨਹੀਂ ਸਿਮਰੇ, ਇਹਦੇ ਨਾਲ ਆਏ ਥੋੜੋ ਲਾਈਆਂ ਹੁੰਦੀਆਂ, ਪਤਾ ਹੀ ਆ ਉਹਨਾਂ ਨੂੰ ਪਾਣੀ ਪੈਣਾ ਵਾ।
ਅੱਛਾ ਅੱਛਾ।
ਹੂੰ।
ਚਾਹ ਨੂੰ ਬਾਹਰ ਦੇ ਬਾਕੀ ਪੀ ਲੈਣ ਤੇ ਕਾਫੀ ਅੱਜ ਆਹ ਲੈ ਜੀ ਫਿਰ। ਜਾਂ ਤਾਂ ਕਹਿੰਦਾ ਕਮਰ ਨਹੀਂ ਹੋਣਾ ਦਵਿੰਦਰ ਦਾ, ਤਾਂ ਕਰ ਜਾਂਦੀ ਹੋਣੀ ਆ।
ਨਹੀਂ ਨਹੀਂ, ਕਮਰ ਦਾ ਤਾਂ ਕੋਈ ਚੱਕਰ ਨਹੀਂ। ਉਹ ਕੌਫੀ ਵਾਲੇ ਆਏ ਹਾਏ ਹਾਏ ਹਾਏ, ਭਾਈ
ਹਾਂ, ਇੰਨਾ ਕਰ
ਬੰਦ ਕਰ ਦੇ, ਬੰਦ ਬਾਹਰ।
ਕੌਫੀ ਵਾਲੇ ਆ ਜਾਓ।
ਕਾਫੀ ਪਾਈ ਪਈ ਆ ਅੱਜ
ਉਧਰ ਤਾਂ ਕਰਦਾ ਗੌਰ ਕਰੀ ਫਿਰ।
ਅੱਜ ਮਾਰੀ ਤੂੰ।
ਗੁਰਪ੍ਰੀਤ।
ਕੌਫੀ ਪੀਣ ਚੱਲ ਕਰ ਚੱਕ। ਹੋਰ ਵੀ ਤੂੰ ਲੈ ਲੈ ਫਿਰ ਇੱਕ।
ਮੈਂ ਪੀ ਕੇ ਆਇਆ।
ਠੀਕ ਆ, ਹੁਣ ਫਿਰ ਇੱਕ ਵਾਧੂ ਆ। ਆ ਬਸ ਹੋ ਗਿਆ ਨਾ ਸੈੱਟ। ਆ ਦਰਵਾਜ਼ਾ ਹਵਾ ਨਾ ਪਿੜਿਆ।
ਹੂੰ ਮਾਰੋ।
ਮਾਰੀ ਜਾਂਦੇ ਝਾੜੂ।
ਹੈਲੋ।
Pronto?
ਹਮ ਤੋਂ ਤੁਸੀਂ ਦੱਸੋ ਕੌਣ ਆ ਘਰੇ ਸਾਡੇ ਆਏ ਆ? ਅੱਛਾ, ਬੁਲਾਇਆ ਨਹੀਂ ਮੈਂ, ਦੱਸੋ ਹਾਂ ਹੈ ਕੌਣ ਅਸੀਂ?
ਗੈਸ ਵਾਲੇ ਆ ਕਿ ਬਿਜਲੀ ਵਾਲੇ ਆ ਕਿ ਦਰਵਾਜ਼ੇ?
ਬਿਜਲੀ ਵਾਲੇ ਕਿ ਗੈਸ ਵਾਲੇ?
ਖੜ ਜਾ ਕਰ।
ਅੱਛਾ, ਸਫਾਈ ਵਾਲੇ ਆ।
ਸਫਾਈ ਵਾਲੇ ਆ ਗਏ।
ਓਕੇ।
ਹਾਂ, ਕਿੱਥੇ ਬੋਲਦੇ ਆ? ਅੱਛਾ।
ਹੈਲੋ ਫੇਰ।
ਹੈਲੋ।
ਹੈਲੋ।
ਹਾਂਜੀ।
ਕੌਣ ਆ ਭਾਈ?
ਇਹ ਘਰ ਵਾਲੇ।
ਅਸੀਂ ਬਾਹਰ ਵਾਲੇ।
ਆ ਜਾਓ ਸਫਾਈ ਵਾਲੇ ਆ ਅੰਦਰ।
ਸਫਾਈ ਵਾਲੇ ਜਾਂ ਮਾਲਕਾਂ? ਤੁਸੀਂ ਬਾਹਰ ਨਿਕਲੋ ਸਫਾਈ ਵਾਲੇ।
ਸਫਾਈ ਵਾਲੇ ਤਾਂ ਆ ਜਾਓ।
ਓਕੇ, ਆ ਗਏ।
ਮਾਲਕ ਹੋਣਾ ਸੀ ਜਿਹੜੇ ਅੰਦਰ ਆ ਤੂੰ।
ਉਹ ਸੱਚ,
ਹਾਂ।
ਉਹ ਅੱਜ ਮੈਨੂੰ ਕੋਈ
ਇੱਧਰ ਕਰਤੀ ਪੌੜੀਆਂ ਦੀ ਸਫਾਈ, ਇੱਧਰ ਲੱਗੇ ਪਏ ਆ। ਇੱਧਰ ਕਮਰੇ ਦੀ ਕਰਤੀ।
ਹਾਂਜੀ।
ਬਸ ਇੱਧਰ ਪੋਚਾ ਲਾ ਦਿੰਦੇ ਹਾਂ।
ਬਣਾਈ ਆ।
ਹੁਣ ਆ ਗਿਆ ਜਸਵੀਰ ਵੀ ਕੰਮ ਤੋਂ, ਜਿਵੇਂ ਜਿਵੇਂ ਕੰਮ ਤੋਂ ਆਈ ਜਾਂਦੇ ਇੱਧਰ ਆਈ ਜਾਂਦੇ ਆ। ਤੇ ਮੈਂ ਕਿਹਾ ਜਿਵੇਂ ਜਿਵੇਂ ਕੰਮ ਤੋਂ ਆਈ ਜਾਂਦੇ ਇੱਧਰ ਆਈ ਜਾਂਦੇ।
ਭਰਤੀ ਹੋ ਜਾਂਦੇ ਆ।
ਤੇ ਹੁਣ ਇਹ ਲੱਗੇ ਆ ਟੇਬਲ ਕਸਣ।
ਆਹਾ।
ਅੱਜ ਮਾਮੇ ਨੂੰ ਫੜਾ ਦੇ। ਤੇ ਮੈਂ ਹੁਣ ਇੱਧਰੋਂ ਕੁਛ ਹੋਰ ਚਾਹੀਦਾ, ਮੈਂ ਕਮਰੇ 'ਚ ਪੋਚਾ ਲਾਉਣਾ।
ਲਾ ਲਾ ਲਾ।
ਬਸ ਆ ਗਏ ਤੁਹਾਡੇ ਚਾਰ ਹੀ ਟਾਇਰ।
ਹੂੰ।
ਕੁਰਸੀਆਂ ਮਾਂਟੀ ਚਕਾ ਫਿਰ ਜਾ ਫਿਰ ਗੋਰੇ ਨੂੰ ਮੈਂ ਲਾਉਣੀ ਆ ਨਾਲ।